ਗੱਲ ਕਰਾਂਗੇ ਕਾਰਗਿਲ ਦਿਵਸ ਤੇ। ਜਾਣਦੇ ਹਾਂ ਕੀ ਹੈ ਕਾਰਗਿਲ ਦੀ ਜੰਗ। ਇਸ ਦਿਨ ਦੇਸ਼ ਦਾ ਹਰ ਨਾਗਰਿਕ ਭਾਰਤੀ ਹੋਣ ਤੇ ਮਾਣ ਮਹਿਸੂਸ ਕਰਦਾ ਹੈ। ਅੱਜ ਕਾਰਗਿਲ ਵਿਜੇ ਦਿਵਸ ਨੂੰ ਪੂਰੇ ਬਾਈ ਸਾਲ ਹੋ ਗਏ ਨੇ। ਭਾਰਤ ਦੇ ਜਵਾਨਾਂ ਨੇ ਪਾਕਿਸਤਾਨ ਨੂੰ ਜੋ ਕਰਾਰੀ ਹਾਰ ਦਿੱਤੀ, ਉਸ ਇਤਿਹਾਸ ਨੂੰ ਅੱਜ ਯਾਦ ਕਰਨ ਦਾ ਦਿਨ ਹੈ। ਕਾਰਗਿਲ ਯੁੱਧ ਦੇ ਵਿੱਚ ਸੈਨਿਕਾਂ ਦੇ ਵੱਲੋਂ ਦਿੱਤੀਆਂ ਕੁਰਬਾਨੀਆਂ ਨੂੰ ਯਾਦ ਕਰਨ ਦੇ ਲਈ ਹਰ ਸਾਲ ਛੱਬੀ ਜੁਲਾਈ ਨੂੰ ਕਾਰਗਿਲ ਵਿਜੇ ਦਿਵਸ ਦੇ ਵਜੋਂ ਮਨਾਇਆ ਜਾਂਦਾ ਹੈ। ਕਿਹਾ ਜਾਂਦਾ ਹੈ ਇਸ ਸੰਘਰਸ਼ ਦੀ ਸ਼ੁਰੂਆਤ ਉਸ ਸਮੇਂ ਦੇ ਪਾਕਿਸਤਾਨ ਦੇ ਸੈਨਾ ਮੁਖੀ ਜਨਰਲ ਪਰਵੇਜ਼ ਮੁਸ਼ੱਰਫ ਨੇ ਉਸ ਸਮੇਂ ਦੇ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਨਵਾਜ਼ ਸ਼ਰੀਫ ਦੀ ਜਾਣਕਾਰੀ ਤੋਂ ਬਿਨਾਂ ਕੀਤੀ ਸੀ। ਕਾਰਗਿਲ ਦੀ ਲੜਾਈ ਭਾਰਤ ਅਤੇ ਪਾਕਿਸਤਾਨ ਦੇ ਵਿੱਚ ਲੜਾਈ ਸੀ, ਜੋ ਮਈ ਉੱਨੀ ਸੌ ਨੜਿਨਵੇਂ ਤੋਂ ਜੁਲਾਈ ਉੱਨੀ ਸੌ ਨੜਿਨਵੇਂ ਦੇ ਦੌਰਾਨ ਕਸ਼ਮੀਰ ਦੇ ਕਾਰਗਿਲ ਜ਼ਿਲ੍ਹੇ ਦੇ ਵਿੱਚ ਅਤੇ ਬਾਕੀ ਸਰਹੱਦਾਂ ਉੱਤੇ ਹੋਈ ਸੀ। ਕਾਰਗਿਲ ਜੰਗ ਲਗਭਗ ਸੱਠ ਦਿਨ ਚੱਲੀ ਅਤੇ ਛੱਬੀ ਜੁਲਾਈ ਨੂੰ ਜੰਗ ਦਾ ਅੰਤ ਹੋਇਆ। ਉਸ ਦਿਨ ਜੰਗ ਦੇ ਵਿੱਚ ਭਾਰਤ ਦੀ ਜਿੱਤ ਹੋਈ ਸੀ। ਇਹ ਉਦੋਂ ਸ਼ੁਰੂ ਹੋਇਆ ਜਦੋਂ ਪਾਕਿਸਤਾਨ ਫੌਜਾਂ ਅਤੇ ਅੱਤਵਾਦੀਆਂ ਨੇ ਭਾਰਤੀ ਖੇਤਰ ਦੇ ਵਿੱਚ ਘੁਸਪੈਠ ਕੀਤੀ। ਉਹਨਾਂ ਨੇ ਆਪਣੇ ਆਪ ਨੂੰ ਮੁੱਖ ਸਥਾਨਾਂ ਤੇ ਸਥਾਪਿਤ ਕਰ ਲਿਆ ਸੀ। ਇਹ ਇਸ ਲਈ ਕੀਤਾ ਗਿਆ ਸੀ ਤਾਂ ਜੋ ਉਹਨਾਂ ਨੂੰ ਵਿਵਾਦ ਦੀ ਸ਼ੁਰੂਆਤ ਦੇ ਸਮੇਂ ਦੇ ਵਿੱਚ ਰਣਨੀਤਿਕ ਫਾਇਦਾ ਮਿਲ ਸਕੇ। ਦੋ ਮਈ ਉੱਨੀ ਸੌ ਨੜਿਨਵੇਂ ਨੂੰ ਕਾਰਗਿਲ ਦੇ ਪਹਾੜੀ ਬਲਾਟੇ ਕਸਬੇ ਨੇੜੇ ਕਰਕਨ ਨਾਮਕ ਇੱਕ ਛੋਟੇ ਜਿਹੇ ਪਿੰਡ ਵਿੱਚ ਰਹਿਣ ਵਾਲੇ ਇੱਕ ਸਥਾਨਕ ਚਰਵਾਹੇ ਤਾਸ਼ੀ ਨਮਗਿਆਲ ਨੇ ਛੇ ਵਿਅਕਤੀਆਂ ਨੂੰ ਪੱਥਰ ਤੋੜਦੇ ਅਤੇ ਬਰਫ਼ ਸਾਫ਼ ਕਰਦਿਆਂ ਵੇਖਿਆ, ਜਦੋਂ ਉਹ ਆਪਣੇ ਯਾਰ ਦੀ ਭਾਲ ਕਰ ਰਿਹਾ ਸੀ। ਇਹ ਤਾਸ਼ੀ ਲਈ ਸਧਾਰਨ ਸੀ ਕਿਉਂਕਿ ਉਸਨੇ ਕੋਈ ਪੈਰ ਦੇ ਨਿਸ਼ਾਨ ਵੇਖੇ ਹੀ ਨਹੀਂ ਸਨ। ਇਹ ਸਪਸ਼ਟ ਹੋ ਗਿਆ ਸੀ ਕਿ ਉਹ ਦੂਜੇ ਪਾਸਿਓਂ ਆਏ ਨੇ। ਆਦਮੀਆਂ ਨੇ ਪਠਾਣੀ ਪਹਿਰਾਵਾ ਅਤੇ ਫੌਜ ਦੀ ਵਰਦੀ ਪਹਿਨੀ ਹੋਈ ਸੀ। ਉਹਨਾਂ ਦੇ ਵਿੱਚੋਂ ਬਹੁਤ ਸਾਰੇ ਹਥਿਆਰ ਵੀ ਲੈ ਕੇ ਆਏ ਸਨ। ਤਾਸ਼ੀ ਨੇ ਸਭ ਤੋਂ ਪਹਿਲਾਂ ਕਾਰਗਿਲ ਦੇ ਵਿੱਚ ਘੁਸਪੈਠ ਸੰਬੰਧੀ ਫੌਜ ਨੂੰ ਸੂਚਿਤ ਕੀਤਾ ਸੀ ਅਤੇ ਉਸ ਦੀ ਜਾਣਕਾਰੀ ਤੋਂ ਬਾਅਦ ਹੀ ਇਸ ਖੇਤਰ ਨੂੰ ਸਰਚ ਕਰਨ ਦੇ ਲਈ ਇੱਕ ਟੀਮ ਭੇਜੀ ਗਈ ਸੀ। ਵੀਹ ਪੱਚੀ ਭਾਰਤੀ ਸੈਨਾ ਦੇ ਜਵਾਨਾਂ ਨੇ ਸਮੂਹ ਉਦੋਂ ਹੈਰਾਨ ਹੋ ਗਿਆ ਜਦੋਂ ਉਹਨਾਂ ਨੇ ਹਥਿਆਰ ਅਤੇ ਅਸਲਾ ਤਿਆਰ ਕਰਦੇ ਆਦਮੀ ਵੇਖੇ। ਇਸ ਜਾਣਕਾਰੀ ਤੇ ਭਾਰਤੀ ਫੌਜ ਤੇਜ਼ੀ ਦੇ ਨਾਲ ਅੱਗੇ ਵਧ ਗਈ ਅਤੇ ਸੰਭਾਵਿਤ ਨੁਕਸਾਨ ਨੂੰ ਘੱਟ ਕੀਤਾ। ਹਾਲਾਂਕਿ ਭਾਰਤੀ ਫੌਜ ਦੀ ਜਿੱਤ ਉੱਚ ਕੀਮਤ ਤੇ ਆਈ ਸੀ, ਕਿਉਂਕਿ ਭਾਰਤੀ ਸ਼ਹੀਦਾਂ ਦੀ ਗਿਣਤੀ ਪੰਜ ਸੌ ਸਤਾਈ ਸੀ, ਜਦੋਂ ਕਿ ਪਾਕਿਸਤਾਨੀ ਪੱਖ ਦੇ ਵਿੱਚ ਤਿੰਨ ਸੌ ਸਤਵੰਜਾ ਅਤੇ ਚਾਰ ਸੌ ਤਰਵੰਜਾ ਦੇ ਵਿਚਕਾਰ ਸੀ। ਕਾਰਗਿਲ ਯੁੱਧ ਦੌਰਾਨ ਸੈਨਾ ਦੇ ਮੁਖੀ ਰਹੇ ਵੀ ਪੀ ਮਲਿਕ ਨੇ ਦੋ ਹਜ਼ਾਰ ਦੋ ਦੇ ਇੱਕ ਲੇਖ ਦੇ ਵਿੱਚ ਸੰਖੇਪ ਦੇ ਵਿੱਚ ਕਿਹਾ, ਆਪਰੇਸ਼ਨ ਵਿਜੇ ਇੱਕ ਮਜ਼ਬੂਤ ਅਤੇ ਦ੍ਰਿੜ ਰਾਜਨੀਤਿਕ, ਸੈਨਿਕ ਅਤੇ ਕੂਟਨੀਤਿਕ ਕਾਰਵਾਈਆਂ ਦਾ ਇੱਕ ਸੰਪੂਰਨ ਮਿਸ਼ਰਣ ਸੀ, ਜਿਸ ਨੇ ਸਾਨੂੰ ਪ੍ਰਤੀਕੂਲ ਸਥਿਤੀ ਨੂੰ ਇੱਕ ਸੈਨਿਕ ਅਤੇ ਕੂਟਨੀਤਿਕ ਜਿੱਤ ਦੇ ਵਿੱਚ ਬਦਲਣ ਦੇ ਯੋਗ ਬਣਾਇਆ। ਪਾਕਿਸਤਾਨ ਨੂੰ ਵਿਸ਼ਵ ਵਿਆਪੀ ਦਬਾਅ ਦਾ ਸਾਹਮਣਾ ਕਰਨਾ ਪਿਆ। ਉਸ ਸਮੇਂ ਦੇ ਅਮਰੀਕੀ ਰਾਸ਼ਟਰਪਤੀ ਬਿਲ ਕਲਿੰਟਨ ਨੇ ਜੁਲਾਈ ਦੇ ਸ਼ੁਰੂ ਦੇ ਵਿੱਚ ਇੱਕ ਟੈਲੀਫੋਨ ਗੱਲਬਾਤ ਰਾਹੀਂ ਪਾਕਿਸਤਾਨ ਪ੍ਰਧਾਨ ਮੰਤਰੀ ਨਵਾਜ਼ ਸ਼ਰੀਫ ਨੂੰ ਕਾਰਗਿਲ ਤੋਂ ਬਾਹਰ ਨਿਕਲਣ ਦੇ ਲਈ ਪ੍ਰੇਰਿਆ ਸੀ।